ਕਿ ਮੈਂ ਇਹ ਕਹਾਂਗੀ ਕਿ ਇਹ ਕੌਰਵ ਸਭਾ ਹੈ। ਜਿਸ ਤਰੀਕੇ ਨਾਲ ਇੱਕ ਔਰਤ ਜਿਹੜੀ ਕਿ ਸਿੰਘ ਸਾਹਿਬ ਦੀ ਸਾਲੀ ਸੀ, ਜਿਸ ਤਰੀਕੇ ਨਾਲ ਉਹਨਾਂ ਨੂੰ ਬਿਨਾਂ ਪੁੱਛੇ, ਬਿਨਾਂ ਕਿਸੇ ਵਕੀਲ ਦਲੀਲ ਦੇ, ਜਿਸ ਤਰੀਕੇ ਨਾਲ ਉਹਦਾ ਚੀਰ ਹਰਨ ਕੀਤਾ ਗਿਆ ਹੈ, ਉਹਨਾਂ ਨੇ ਜਿਸ ਤਰੀਕੇ ਨਾਲ ਇੱਕ ਔਰਤ ਦਾ ਚੀਰ ਹਰਨ ਕੀਤਾ, ਮੈਂ ਕਹਿੰਦੀ ਹਾਂ ਕਿ ਇਹ ਅੰਤਰਿਮ committee ਨਹੀਂ, ਇਹ ਕੌਰਵਾਂ ਦੀ ਸਭਾ ਸੀ, ਜਿਹਦੇ ਵਿੱਚ ਪ੍ਰਧਾਨ ਸਾਹਿਬ ਨੇ ਵੀ ਅੱਖਾਂ ਮੀਚ ਕੇ ਧ੍ਰਿਤਰਾਸ਼ਟਰ ਦਾ ਜਾਂ ਭੀਸ਼ਮ ਦਾ ਇੱਕ ਰੋਲ ਅਦਾ ਕੀਤਾ ਹੈ ਤੇ ਬਾਕੀ ਵੀ ਸਾਰੇ, ਚਾਹੇ ਇੱਕ ਸਾਡੀ ਬੀਬੀ ਵੀ ਸੀ, ਉਹਨੇ ਵੀ ਗੰਧਾਰੀ ਦਾ ਰੋਲ ਅਦਾ
ਸਾਰਾ ਪੰਥ ਤਰਾਹ ਤਰਾਹ ਕਰ ਰਿਹਾ ਵੀ jathedar ਸਾਹਿਬਾਨਾਂ ਨੂੰ ਜਿਵੇਂ ਥੋਕ ਦੇ ਭਾਅ ਦੇ ਵਿੱਚ ਲਾਇਆ ਜਾਂਦਾ ਤੇ ਥੋਕ ਦੇ ਭਾਅ ਦੇ ਵਿੱਚ ਲਾਹਿਆ ਜਾਂਦਾ। ਸਾਡਾ ਸਵਾਲ ਇਹ ਹੈ ਵੀ ਜਿਹੜੇ ਵਿਧੀ ਵਿਧਾਨ ਤੋੜ ਕੇ ਤੁਸੀਂ ਅੱਧੀ ਅੱਧੀ ਰਾਤ ਨੂੰ ਪੱਗਾਂ ਬੰਨ੍ਹਾ ਕੇ jathedar ਬਣਾਏ ਆ, ਜੇ ਜਥੇਦਾਰਾਂ 'ਚ ਤੇ ਤੁਹਾਡੇ 'ਚ ਹਿੰਮਤ ਹੈ, ਉਹਨਾਂ ਨੂੰ ਕਹੋ ਲੋਕਾਂ 'ਚ ਆ ਕੇ ਇਜਲਾਸ 'ਚ ਬੈਠਣ। ਸ੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਇਜਲਾਸ 'ਚੋਂ ਗੈਰ ਹਾਜ਼ਰ, ਬਾਕੀ ਤਖਤਾਂ ਦੇ jathedar ਗੈਰ ਹਾਜ਼ਰ, ਤੇ ਤੁਹਾਡੇ ਕੋਲ ਤੁਹਾਡੇ ਬਣਾਏ jathedar ਜਿਹੜੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਰੋਲ ਕੇ, ਪੰਥਕ ਮਰਯਾਦਾਵਾਂ ਦਾ ਘਾਣ ਕਰਕੇ, ਇੱਕ ਬੰਦੇ ਨੂੰ ਖੁਸ਼ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ committee ਦਾ ਅਪਮਾਨ ਕਰਕੇ ਜਿਹੜੇ jathedar ਲਾਏ ਆ, ਜੇ ਹਿੰਮਤ ਹੈ ਤਾਂ ਉਹਨਾਂ ਨੂੰ ਕਹੋ ਲੋਕਾਂ ਵਿੱਚ ਦੀ ਲੰਘ ਕੇ ਆਉਣ, ਆ ਕੇ ਬੈਠਣ ਇਜਲਾਸ।
ਇਹ ਇੱਥੇ ਧਰਮੀ ਬੈਠਦੇ ਨੇ, ਮਹਾਰਾਜ ਦਾ ਪ੍ਰਕਾਸ਼ ਹੈ, ਕਿੱਥੇ ਗਏ ਉਹ? ਕੀ ਦੇਵਾਂਗੇ ਅਗਲੇ ਨਸਲਾਂ ਨੂੰ ਜਵਾਬ ਅਸੀਂ? ਅਸੀਂ ਉਸ ਹਾਊਸ ਦੇ ਮੈਂਬਰ ਆਂ ਜਿੱਥੇ ਸਿੰਘ ਸਾਹਿਬਾਂ ਨੂੰ ਬੇਪਤ ਕੀਤਾ ਗਿਆ। ਇਹਨਾਂ ਨੇ ਬੇਪਤੀ ਕੀਤੀ ਹੈ। ਇਹ ਗੁਰੂ ਦੇ ਬੰਦੇ ਨਹੀਂ ਰਹੇ, ਬੰਦਿਆਂ ਦੇ ਬੰਦੇ ਬਣ ਗਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ committee ਦਾ ਅੱਜ budget ਇਜਲਾਸ ਹੋਇਆ ਤਾਂ ਇਸ ਦਰਮਿਆਨ ਕੁਝ ਮੈਂਬਰਾਂ ਦੇ ਮਤੇ ਪੜ੍ਹਨ ਤੋਂ ਲੈ ਕੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ budget ਇਜਲਾਸ ਦੇ ਵਿੱਚ ਬੇਨਿਯਮੀਆਂ ਕਰਨ ਦੇ ਇਲਜ਼ਾਮ ਲਗਾਉਂਦੇ ਹੋਏ committee ਮੈਂਬਰਾਂ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਬੀਬੀ ਕਿਰਨਜੀਤ ਕੌਰ ਨੇ ਆਖਿਆ ਕਿ ਜਿਸ ਤਰੀਕੇ ਦੇ ਨਾਲ jathedar ਸਾਹਿਬਾਨ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ ਤੇ ਇੱਕ ਔਰਤ ਦਾ ਅਪਮਾਨ ਕੀਤਾ ਗਿਆ ਹੈ, ਤਾਂ ਉਸ ਤਰੀਕੇ ਦੇ ਨਾਲ ਇਹ ਐਗਜ਼ੈਕਟਿਵ committee ਨਹੀਂ, ਸਗੋਂ ਕੌਰਵ ਸਭਾ ਹੈ। ਤੇ ਇਸ ਦੇ ਨਾਲ ਹੀ ਉਹਨਾਂ ਸ਼੍ਰੋਮਣੀ committee ਦੇ ਪ੍ਰਧਾਨ ਨੂੰ ਧ੍ਰਿਤਰਾਸ਼ਟਰ ਤੱਕ ਕਹਿ ਦਿੱਤਾ।
ਇੱਕ ਮੁੱਦੇ ਉੱਤੇ ਮੈਂ ਜ਼ਿਆਦਾ ਗੱਲ ਰੱਖਣੀ ਚਾਹੁੰਦੀ ਸੀ, ਜਿਹੜਾ ਮਤਾ ਬੀਬੀ ਕਿਰਨਜੋਤ ਕੌਰ ਉਹਨਾਂ ਨੇ ਦੱਸਿਆ, ਉਹ ਮੁੱਦੇ ਦੀ ਤਾਂ ਤਾਈਦ ਅਸੀਂ ਕਰਨੀ ਓ ਸੀ, ਪਰ ਉਹ ਤੋਂ ਬਿਨਾਂ ਤੁਸੀਂ ਸਾਰੇ ਜਾਣਕਾਰੀ ਦੇ ਵਿੱਚ ਤੁਹਾਡੇ ਇਹ ਹੋਊਗਾ ਕਿ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਉਹਨਾਂ ਨੇ ਇੱਕ ਜਾਂਚ ਰਿਪੋਰਟ ਜਿਹੜੀ ਪ੍ਰਧਾਨ ਜੀ ਨੂੰ ਭੇਜੀ ਹੈ, ਉਹ ਪੜ੍ਹ ਕੇ ਪਤਾ ਲੱਗਦਾ ਹੈ ਵੀ ਕਿੰਨੀ ਜ਼ਿਆਦਾ ਧੱਕੇਸ਼ਾਹੀ ਇਹ ਜਿਹੜੀ ਅੰਤਰਿਮ committee ਹੈ, ਮੈਂ ਇਹ ਕਹਾਂਗੀ ਕਿ ਇਹ ਕੌਰਵ ਸਭਾ ਹੈ। ਜਿਸ ਤਰੀਕੇ ਨਾਲ ਇੱਕ ਔਰਤ ਜਿਹੜੀ ਕਿ ਸਿੰਘ ਸਾਹਿਬ ਦੀ ਸਾਲੀ ਸੀ, ਜਿਸ ਤਰੀਕੇ ਨਾਲ ਉਹਨਾਂ ਨੂੰ ਬਿਨਾਂ ਪੁੱਛੇ, ਬਿਨਾਂ ਕਿਸੇ ਵਕੀਲ ਦਲੀਲ ਦੇ, ਜਿਸ ਤਰੀਕੇ ਨਾਲ ਉਹਦਾ ਚੀਰ ਹਰਨ ਕੀਤਾ ਗਿਆ ਹੈ, ਜਿਸ ਤਰੀਕੇ ਨਾਲ ਉਹਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਗਿਆ ਹੈ, ਮੈਂ ਇਹ ਪੁੱਛਣਾ ਚਾਹੁੰਦੀ ਸੀ ਪ੍ਰਧਾਨ ਜੀ ਨੂੰ ਕਿ ਕਿਹੜੇ ਕਾਨੂੰਨ ਤਹਿਤ? ਇੱਕ ਨੈਚੁਰਲ ਜਸਟਿਸ ਨਾਂ ਦੀ ਵੀ ਕੋਈ ਚੀਜ਼ ਹੈ, ਜਿੱਥੇ ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ ਤੇ ਹਰ ਇੱਕ ਨੂੰ ਆਪਣੇ ਦਸਤਾਵੇਜ਼ ਰੱਖਣ ਦਾ ਅਧਿਕਾਰ ਹੈ। ਬਿਨਾਂ ਕਿਸੇ ਦਸਤਾਵੇਜ਼ ਨੂੰ ਆਪਣੇ ਉੱਤੇ ਆਪਣੇ ਪਲੇਟਫਾਰਮ ਤੇ ਲਿਆਂ ਬਿਨਾਂ ਉਹਨਾਂ ਨੇ ਜਿਸ ਤਰੀਕੇ ਨਾਲ ਇੱਕ ਔਰਤ ਦਾ ਚੀਰ ਹਰਨ ਕੀਤਾ, ਮੈਂ ਕਹਿੰਦੀ ਆ ਕਿ ਇਹ ਅੰਤਰਿਮ committee ਨਹੀਂ, ਇਹ ਕੌਰਵਾਂ ਦੀ ਸਭਾ ਸੀ, ਜਿਹਦੇ ਵਿੱਚ ਪ੍ਰਧਾਨ ਸਾਹਿਬ ਨੇ ਵੀ ਅੱਖਾਂ ਮੀਚ ਕੇ ਧ੍ਰਿਤਰਾਸ਼ਟਰ ਦਾ ਜਾਂ ਭੀਸ਼ਮ ਦਾ ਇੱਕ ਰੋਲ ਅਦਾ ਕੀਤਾ ਹੈ ਤੇ ਬਾਕੀ ਵੀ ਸਾਰੇ, ਚਾਹੇ ਇੱਕ ਸਾਡੀ ਬੀਬੀ ਵੀ ਸੀ, ਉਹਨੇ ਵੀ ਗੰਧਾਰੀ ਦਾ ਰੋਲ ਅਦਾ ਕੀਤਾ। ਇੱਕ ਔਰਤ ਜਿਹਦੇ ਵਾਸਤੇ ਸਿੱਖ ਕੌਮ ਹੈ ਜਿਹੜੀ ਹਮੇਸ਼ਾ ਹੀ ਬਗਾਨੀਆਂ ਔਰਤਾਂ ਦੀ ਵੀ ਪੱਤ ਦੀ ਸੰਭਾਲ ਕਰਦੀ ਰਹੀ ਹੈ, ਤੇ ਅੱਜ ਅਸੀਂ ਹੀ ਆਪਣੀ ਸਭਾ ਦੇ ਵਿੱਚ ਇੱਕ ਔਰਤ ਨੂੰ ਬੇਵਜ੍ਹਾ ਅਸੀਂ ਅੱਜ ਉਹ ਔਰਤ ਡਿਪਰੈਸ਼ਨ ਦੇ ਵਿੱਚ ਆਈ ਹੋਈ ਹੈ। ਔਰਤ ਕੁਝ ਵੀ ਕਰ ਸਕਦੀ ਹੈ। ਜੇਕਰ ਕੱਲ ਨੂੰ ਉਹ ਮਾਣਹਾਨੀ ਦਾ ਪਰਚਾ ਇਹਨਾਂ ਤੇ ਕਰਦੀ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਵਿੱਚ ਕੋਈ ਬੇਕਸੂਰ ਸਾਬਤ ਹੋਊਗਾ। ਤੇ ਮੈਂ ਇਹ ਸਵਾਲ ਪੁੱਛਣਾ ਚਾਹੁੰਦੀ ਸੀ ਕਿ ਕਿਸ ਅਧਿਕਾਰ ਤਹਿਤ ਅਸੀਂ ਆਪਣੀਆਂ ਸਿੱਖ ਰਵਾਇਤਾਂ ਦਾ ਘਾਣ ਕੀਤਾ ਹੈ? ਉਹ ਰਵਾਇਤਾਂ ਜਿੱਥੇ ਅਸੀਂ ਔਰਤ ਦੀ ਪੱਤ ਦੇ ਰਾਖੇ ਬਣਦੇ ਹਾਂ, ਅੱਜ ਅਸੀਂ ਔਰਤ ਦੀ ਪੱਤ ਨੂੰ ਸ਼ਰੇਆਮ ਸਭਾ ਸੁਸਾਇਟੀ ਦੇ ਵਿੱਚ ਅਸੀਂ ਤਾਰ-ਤਾਰ ਕਰਕੇ।
ਅਸੀਂ ਜਨਰਲ ਹਾਊਸ ਦੇ ਵਿੱਚ ਉਹ ਦੋ ਅੰਤਰਿਮ committee ਦੇ ਮਤੇ ਰੱਦ ਕਰਨ ਵਾਸਤੇ 40 ਮੈਂਬਰਾਂ ਨੇ ਲਿਖ ਕੇ ਦਿੱਤਾ ਸੀ ਔਰ ਅਸੂਲਾਂ ਅਨੁਸਾਰ ਉਹ ਏਜੰਡੇ ਦੀ ਆਈਟਮ ਹੋਣੀ ਚਾਹੀਦੀ ਸੀ, ਪਰ ਅੱਜ ਦੀ ਮੀਟਿੰਗ ਦੇ ਵਿੱਚ ਇਹ ਮਸਲਾ ਏਜੰਡੇ ਦੀ ਆਈਟਮ ਨਹੀਂ ਸੀ। ਔਰ ਇੱਥੋਂ ਤੱਕ ਕਿ ਜਦੋਂ ਮੈਂ ਖੜੀ ਹੋਈ ਹਾਂ ਗੱਲ ਕਰਨ ਵਾਸਤੇ ਤਾਂ ਇਸ ਧੜੇ ਦੇ ਕੁਝ ਬੰਦਿਆਂ ਨੇ ਇਹ ਵੀ ਲਿਹਾਜ਼ ਨਹੀਂ ਕੀਤਾ ਕਿ ਇੱਕ ਬੀਬੀ ਮੈਂਬਰ ਖੜੀ ਹੈ, ਇਹ ਇੱਧਰ ਉੱਧਰ ਧੱਕੇ ਮਾਰਨ ਤੇ ਮਾਈਕ ਖੋਹਣ ਤੇ ਭੈੜੀ ਸ਼ਬਦਾਵਲੀ ਵਰਤਣ ਤੇ ਆ ਗਏ। ਔਰ ਇਸ ਕਿਸਮ ਦੀ ਜਿਹੜੀ ਘਟੀਆ ਕਾਰਵਾਈ ਅੱਜ ਇਸ ਬਾਦਲ ਦਲ ਦੇ ਸ਼੍ਰੋਮਣੀ committee ਮੈਂਬਰਾਂ ਨੇ ਕੀਤੀ ਹੈ, ਉਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ। ਮਤੇ ਤਾਂ ਇੱਕ ਗੱਲ, ਤੇ ਤੁਹਾਨੂੰ ਤਾਂ ਇਹ ਤਮੀਜ਼ ਨਹੀਂ ਹੈਗੀ ਕਿ ਇੱਕ ਅਗਰ ਬੀਬੀ ਮਸਲਾ ਪੰਥਕ ਉਠਾ ਰਹੀ ਹੈ ਔਰ ਤੁਸੀਂ ਉਸ ਪੰਥਕ ਮਸਲੇ ਨੂੰ ਸੁਣਨਾ ਕੀ ਹੈ, ਤੁਹਾਨੂੰ ਤਾਂ ਬਿਹੇਵੀਅਰ ਦੀ ਤੁਹਾਡੀ ਜਿਹੜੀ ਹੈਗੀ ਹੈ, ਤੁਹਾਨੂੰ ਸਿੱਖਣ ਦੀ ਜ਼ਰੂਰਤ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਬਸ ਨਹੀਂ ਕਰਾਂਗੇ। ਸਾਨੂੰ ਇਹ ਅਧਿਕਾਰ ਹੈ ਕਿ ਜਦੋਂ ਕਿਸੇ ਮੁੱਦੇ ਦੇ ਉੱਪਰ ਵਿਚਾਰ ਨਹੀਂ ਹੁੰਦੀ ਤਾਂ 15 ਮੈਂਬਰ ਪਹਿਲੇ ਨੋਟਿਸ ਦੇ ਕੇ ਆਪਣੇ ਲੈਵਲ ਦੇ ਉੱਪਰ ਜਨਰਲ ਹਾਊਸ ਬੁਲਾ ਸਕਦੇ ਹਨ ਔਰ ਅਸੀਂ ਵਿਚਾਰ ਕਰਾਂਗੇ ਕਿ ਇਸ ਮੁੱਦੇ ਦੇ ਉੱਪਰ ਅਸੀਂ ਮੈਂਬਰ ਇਕੱਠੇ ਹੋ ਕੇ ਦੁਬਾਰਾ ਜਨਰਲ ਹਾਊਸ ਬੁਲਾਈਏ। ਜੇ ਤਾਂ ਪ੍ਰਧਾਨ ਜੀ ਬੁਲਾਣਗੇ ਤੇ ਬਹੁਤ ਵਧੀਆ, ਜੇ ਨਹੀਂ ਬੁਲਾਣਗੇ ਤਾਂ ਵੀ ਕਾਨੂੰਨ ਦੇ ਅਨੁਸਾਰ ਸਾਨੂੰ 15 ਮੈਂਬਰਾਂ ਨੂੰ ਅਧਿਕਾਰ ਹੋਏਗਾ ਕਿ ਅਸੀਂ ਜਨਰਲ ਹਾਊਸ ਬੁਲਾ ਕੇ ਇਸ ਬਾਰੇ ਵਿਚਾਰ ਵੀ ਕਰੀਏ ਔਰ ਇਸ ਬਾਰੇ ਕੋਈ ਫੈਸਲਾ ਵੀ ਕਰੀਏ।
ਇਸ ਮੌਕੇ SGPC ਮੈਂਬਰਾਂ ਵੱਲੋਂ ਹੇਠਾਂ ਬੈਠ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਕਿਹਾ ਹੈ ਕਿ ਅੱਜ ਕੌਮ ਡੂੰਘੀ ਚਿੰਤਾ ਦੇ ਵਿੱਚ ਹੈ ਤੇ ਉਹਨਾਂ ਕਿਹਾ ਹੈ ਕਿ ਥੋਕ ਦੇ ਭਾਅ ਜਥੇਦਾਰਾਂ ਨੂੰ ਉਤਾਰਿਆ ਜਾ ਰਿਹਾ ਹੈ ਤੇ ਰਾਤੋਂ ਰਾਤ ਥੋਕ ਦੇ ਭਾਅ ਜਥੇਦਾਰ ਲਗਾਏ ਜਾ ਰਹੇ ਨੇ।
ਸਾਰਾ ਪੰਥ ਤਰਾਹ ਤਰਾਹ ਕਰ ਰਿਹਾ ਵੀ ਜਥੇਦਾਰ ਸਾਹਿਬਾਨਾਂ ਨੂੰ ਜਿਵੇਂ ਥੋਕ ਦੇ ਭਾਅ ਦੇ ਵਿੱਚ ਲਾਇਆ ਜਾਂਦਾ ਤੇ ਥੋਕ ਦੇ ਭਾਅ ਦੇ ਵਿੱਚ ਲਾਹਿਆ ਜਾਂਦਾ। ਪਰੰਤੂ ਪ੍ਰਧਾਨ ਸਾਹਿਬ ਨੇ ਇੱਕ ਅੱਜ ਮਤਾ ਲਿਆਂਦਾ। ਮਤਾ ਇਹ ਲਿਆਂਦਾ ਵੀ ਸਿੰਘ ਸਾਹਿਬਾਨਾਂ ਦੇ ਲਾਉਣ ਤੇ ਲਾਹੁਣ ਦੀ ਅਸੀਂ ਵਿਧੀ ਵਿਧਾਨ ਬਣਾਵਾਂਗੇ। ਸਾਡਾ ਸਵਾਲ ਇਹ ਹੈ ਵੀ ਜਿਹੜੇ ਵਿਧੀ ਵਿਧਾਨ ਤੋੜ ਕੇ ਤੁਸੀਂ ਅੱਧੀ ਅੱਧੀ ਰਾਤ ਨੂੰ ਪੱਗਾਂ ਬੰਨ੍ਹਾ ਕੇ ਜਥੇਦਾਰ ਬਣਾਏ ਆ, ਜੇ ਜਥੇਦਾਰਾਂ 'ਚ ਤੇ ਤੁਹਾਡੇ 'ਚ ਹਿੰਮਤ ਹੈ, ਉਹਨਾਂ ਨੂੰ ਕਹੋ ਲੋਕਾਂ ਜਾ ਕੇ ਇਜਲਾਸ 'ਚ ਬੈਠਣ। ਉਹ ਇਜਲਾਸ 'ਚ ਕਿਉਂ ਨਹੀਂ ਬੈਠ ਸਕੇ?
ਸ੍ਰੀ ਹਰਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਇਜਲਾਸ ਚੋਂ ਗੈਰ ਹਾਜ਼ਰ, ਬਾਕੀ ਤਖਤਾਂ ਦੇ jathedar ਗੈਰ ਹਾਜ਼ਰ, ਤੇ ਤੁਹਾਡੇ ਕੋਲ ਤੁਹਾਡੇ ਬਣਾਏ jathedar ਜਿਹੜੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਰੋਲ ਕੇ, ਪੰਥਕ ਮਰਜ਼ਾਦਾਵਾਂ ਦਾ ਘਾਣ ਕਰਕੇ, ਇੱਕ ਬੰਦੇ ਨੂੰ ਖੁਸ਼ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ committee ਦਾ ਅਪਮਾਨ ਕਰਕੇ ਜਿਹੜੇ jathedar ਲਾਏ ਆ, ਜੇ ਹਿੰਮਤ ਹੈ ਤਾਂ ਉਹਨਾਂ ਨੂੰ ਕਹੋ ਲੋਕਾਂ ਵਿੱਚ ਦੀ ਲੰਘ ਕੇ ਆਉਣ, ਆ ਕੇ ਬੈਠਣ ਇਜਲਾਸ 'ਚ। ਮੰਨਦੇ ਉਹ ਵੀ ਨੇ, ਪਰੰਤੂ ਇੱਕ ਪਰਿਵਾਰ ਦੀ ਖੁਸ਼ਨੂਦੀ ਲੈਣ ਦੇ ਲਈ, ਇੱਕ ਪਰਿਵਾਰ ਨੂੰ ਖੁਸ਼ ਕਰਨ ਦੇ ਲਈ ਨਾ ਸ਼੍ਰੋਮਣੀ committee ਛੱਡੀ, ਨਾ ਅਕਾਲ ਤਖਤ ਸਾਹਿਬ ਛੱਡਿਆ, ਨਾ ਜਥੇਦਾਰਾਂ ਦਾ ਵਕਾਰ ਛੱਡਿਆ। ਔਰ ਮੈਂ ਸਤਿਗੁਰੂ ਸਾਹਿਬ ਤੋਂ ਡਰ ਕੇ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਲੋਕ ਉਸ ਪਰਿਵਾਰ ਨੂੰ ਜਾਂ ਅਕਾਲੀ ਦਲ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕਿਰਪਾ ਕਰੇਗਾ, ਇਹਨਾਂ ਕੋਲ ਸ਼੍ਰੋਮਣੀ committee ਵੀ ਨਹੀਂ ਰਹੇਗੀ।
ਇਸ ਮੌਕੇ committee ਮੈਂਬਰਾਂ ਨੇ ਰੋਸ ਮੁਜ਼ਾਹਰਾ ਕਰਦੇ ਹੋਏ ਇੱਥੋਂ ਤੱਕ ਕਿਹਾ ਕਿ ਇਹ budget ਇਜਲਾਸ ਨਹੀਂ ਸੀ, ਕਿਉਂਕਿ ਇਸ ਦੇ ਵਿੱਚ ਨਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ਸ਼ਾਮਲ ਸੀ ਤੇ ਨਾ ਹੀ ਸ਼੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਤੱਕ ਮੌਜੂਦ ਸੀ, ਕਿ ਉਹਨਾਂ ਸ਼੍ਰੋਮਣੀ committee ਦੇ ਉੱਪਰ ਸਿਧਾਂਤਾਂ ਦੇ ਕਤਲ ਕਰਨ ਦਾ ਇਲਜ਼ਾਮ ਤੱਕ ਲਗਾਇਆ। Bureau report, Jagbani TV.